ਤੇਰੇ ਪੈਸੇ ਚੋਰੀ ਹੋ ਗਏ?
ਹਾਂਜੀ, ਸਾਢੇ ਤਿੰਨ ਸੌ ਰੁਪਈਆ ਸੀਗਾ ਮੇਰੀ ਜੇਬ ਵਿੱਚ। ਚਲਾਉਂਦਾ ਮੈਂ ਮੋਟਰਸਾਈਕਲ, ਦਵਾਈ ਲੈਣ ਚੱਲੇ ਸੀ।
ਆਹੋ, ਵੀ ਤੇਰੇ ਨਾਲ ਦਿਆਂ ਨੇ ਮੋਟਰਸਾਈਕਲ ਤੇ ਮੋਬਾਈਲ ਚੋਰੀ ਕੀਤਾ, ਤੇਰੇ ਪੈਸੇ ਚੋਰੀ ਹੋ ਗਏ।
ਬਾਬਿਓ, ਚੋਰਾਂ ਨੇ ਵੀ ਸੋਚਿਆ ਨਹੀਂ ਹੋਏਗਾ ਕਿ ਉਹਨਾਂ ਨਾਲ ਇਸ ਤਰ੍ਹਾਂ ਦਾ ਭਾਣਾ ਵਾਪਰ ਜਾਏਗਾ। ਤਾਂ ਚੋਰਾਂ ਨੂੰ ਪੈ ਗਏ ਮੋਰ ਵਾਲੀ ਕਹਾਵਤ ਇਹਨਾਂ ਚੋਰਾਂ ਦੇ ਉੱਤੇ ਢੁਕਵੀਂ ਲਾਗੂ ਹੁੰਦੀ ਹੈ। ਮੋਬਾਈਲ ਚੁਰਾ ਕੇ ਭੱਜ ਰਹੇ ਕੁਝ ਚੋਰਾਂ ਤੋਂ ਜਦੋਂ ਲੋਕਾਂ ਨੇ ਫੜਿਆ ਤਾਂ ਉਹਨਾਂ ਦੇ ਖੁਦ ਦੇ ਹੀ ਪੈਸੇ ਚੋਰੀ ਹੋ ਗਏ। ਇਹ ਤਾਂ ਚੋਰ ਨਾਲ ਧੱਕਾ ਹੀ ਹੋ ਗਿਆ। ਮੋਬਾਈਲ ਚੁਰਾ ਕੇ ਭੱਜੇ ਸੀਗੇ ਤਾਂ ਲੋਕਾਂ ਨੇ ਫੜ ਲਿਆ, ਪਰ ਆਪਣੇ ਹੀ ਪੈਸੇ ਉਹਨਾਂ ਦੇ ਚੋਰੀ ਹੋ ਗਏ। ਦੇਖੋ ਕੀ ਆ ਮਾਮਲਾ।
ਕੀ ਕੀਤਾ ਕੀ ਇਹਨਾਂ ਨੇ ਬਾਈ?
ਚੋਰੀ ਮੋਬਾਈਲ ਮੋਬਾਈਲ ਖੋਇਆ ਜੀ।
ਮੋਬਾਈਲ ਖੋਇਆ ਬਾਈ ਇਹਨਾਂ ਨੇ ਇੱਥੋਂ ਸੜਕ ਤੇ ਆਉਂਦਿਆਂ ਤੋਂ।
ਮੋਬਾਈਲ ਖੋਏ ਨੇ, ਮੋਟਰਸਾਈਕਲ ਇੱਥੇ ਆ ਕੇ ਵੱਜੇ ਨੇ ਇੱਕ ਦੂਜੇ ਦੇ ਵਿੱਚ, ਮਗਰ ਦਾ ਮੋਟਰਸਾਈਕਲ ਲੱਗੇ ਸੀ ਇਹਨਾਂ ਦੇ।
ਮੋਟਰਸਾਈਕਲ ਚੋਰੀ ਦਾ ਨਾ ਨੰਬਰ ਨਾ ਪਲੇਟ ਜੀ।
ਆ ਬੰਦਾ ਗ੍ਰਿਲ ਟੱਪ ਕੇ ਭੱਜ ਚੁੱਕੇ, ਇਹਦੇ ਹੱਥ 'ਚ ਮੋਬਾਈਲ ਸੀ, ਇਹ ਭੱਜਣ ਦੀ ਕੋਸ਼ਿਸ਼ ਕੀਤੀ। ਆ ਵੀ ਭੱਜਿਆ ਤੂੰ ਗ੍ਰਿਲ ਟੱਪਿਆ ਨਾ, ਭੱਜਿਆ ਭੱਜਿਆ ਹਾਂ, ਮੋਬਾਈਲ ਖੋਇਆ ਸੀ।
ਕੈਮਰਿਆਂ 'ਚ ਵੀਡੀਓ ਹੋ ਗਈ, ਕੈਮਰਿਆਂ 'ਚ।
ਪਿੰਡ ਕਿਹੜਾ ਤੇਰਾ?
ਹਾਂਜੀ, ਫਲੀਆਂ ਵਾਲੇ।
ਫੇਰ ਫਲੀਆਂ ਵਾਲਾ ਆ, ਐਂ ਕਿ ਨਾ ਚੱਕਰਾਈਆਂ ਵਾਲਾ।
ਚੱਕ ਰਾਂਝਾ ਵਾਲਾ ਜੀ।
ਕੀ ਕਰਦਾ ਸੀ?
ਹਾਂਜੀ।
ਮੋਬਾਈਲ ਖੋਇਆ?
ਹਾਂਜੀ, ਗਲਤੀ ਹੋ ਗਈ।
ਅੱਛਾ, ਭਾਈ ਦਾ ਸੀ ਫਿਰ।
ਹਾਂਜੀ।
ਤੇਰਾ ਕੀ ਨਾਂ ਹੈ?
ਪਰਮਜੀਤ।
ਪਰਮਜੀਤ, ਕਿੱਥੋਂ ਦਾ ਹੈ?
ਆਧਾਰ ਕਾਰਡ ਇਹਨਾਂ ਦਿਓ, ਇੱਥੇ ਕਿੰਨੇ ਕੋਲ ਹੈਗਾ ਸੀ?
ਫਲੀਆਂ ਵਾਲਾ ਜੀ, ਚੱਕ ਰਾਈਆਂ ਵਾਲਾ।
ਤੂੰ ਤਾਂ ਪਿੱਛੇ ਜੇ ਵੀ ਉਹ ਉੱਥੇ ਫੜਿਆ ਗਿਆ ਸੀ ਦੇਵੀ ਦੁਆਰੇ ਕੋਲੇ, ਉਹੀ ਹੈ ਨਾ?
ਹਾਂਜੀ ਹਾਂਜੀ, ਉਹੀ ਉਹੀ।
ਦੇਵੀ ਦੁਆਰੇ ਕੋਲੇ ਫੜਿਆ ਗਿਆ ਸੀ। ਛੱਡਿਆ ਨਹੀਂ ਕੰਮ?
ਨਹੀਂ ਛੱਡਿਆ ਸੀ ਬਈ, ਮੈਂ ਦਵਾਈ ਲੈਣ ਚੱਲਿਆ ਸੀ ਤੇ ਮੇਰੇ ਨਾਲ ਆਏ ਤੇ ਇਹਨਾਂ ਦੇ ਬੰਦ ਕੇ ਹੱਥ ਮਾਰ ਲਿਆ, ਲੰਘਣ ਲੱਗਿਆ ਕੋਲੋਂ ਜੀ। ਮੈਂ ਦਵਾਈ ਲੈਣ ਚੱਲਿਆ ਸੀ ਹਸਪੀਟਲ ਜੀ।
ਅੱਛਾ, ਇਹਨਾਂ ਨੇ ਹੱਥ ਮਾਰ ਲਿਆ।
ਹਾਂਜੀ।
ਮੋਟਰਸਾਈਕਲ ਚੋਰੀ ਦਾ ਹੈ।
ਮੋਟਰਸਾਈਕਲ ਤੇ ਸੀ ਤੁਸੀਂ?
ਹਾਂਜੀ।
ਮੋਟਰਸਾਈਕਲ ਆਪਦਾ ਹੈ? ਆਪਦਾ ਮੋਟਰਸਾਈਕਲ?
ਹਾਂਜੀ ਹਾਂਜੀ, ਆਪਦਾ ਹੈ।
ਕਿੰਨਾ ਮੋਟਰਸਾਈਕਲ ਆ?
ਨੰਬਰ ਤਾਂ ਹੈ ਨਹੀਂ।
ਨੰਬਰ ਪਲੇਟ ਕਿੱਥੇ ਆ?
ਇਹਦਾ ਬਿੱਲ ਹੈਗਾ, ਘਰੇ ਮੰਗਾ ਦਿੰਦੇ ਆ।
ਅੱਛਾ, ਬਿੱਲ ਹੈਗਾ ਇਹਦਾ, ਨੰਬਰ ਨੰਬਰ ਨਹੀਂ ਹੈਗਾ
ਹਾਂਜੀ। ਨਹੀਂ, ਬਿ- ਬਿੱਲ ਤਾਂ ਹੈਗਾ ਹੀ, ਬਿੱਲ ਤੇ ਜੀ।
ਹੈ?
ਨਾ ਨਾ, ਲਿਆ ਨਕਦੀ ਹੈ ਤੇ ਬਾਕੀ ਨਾ ਇਹ ਤਾਂ ਉਹ ਜਦੋਂ ਲਿਆ ਸੀ ਉਹ ਕਾਪੀ ਬੰਦ ਤਾਂ ਸਰਕਾਰ ਨੇ ਬੰਦ ਕਰਤੀ ਸੀ ਇਹ ਮਾਡਲ ਦੀ, ਇਸ ਮਾਡਲ ਦੀ।
ਸਰਕਾਰ ਨੇ ਕਾਪੀ ਬੰਦ ਕਰਤੀ। ਸਰਕਾਰ ਨੇ ਬੰਦ ਹੀ ਕਰਤੀ।
ਅੱਛਾ,
ਹਾਂਜੀ, ਇਸ ਮਾਡਲ ਦੀ ਬੰਦ ਹੀ ਨਹੀਂ ਸੀ।
ਸ਼ਰਮ ਨੂੰ ਹੱਥ ਮਾਰੋ, ਕੀ ਇੱਜ਼ਤ ਬਣੀ ਵੀ।
ਪੈਸੇ ਹੈਗੇ ਸਾਢੇ ਤਿੰਨ, ਬਟੂਆ ਨਹੀਂ, ਸਾਢੇ ਤਿੰਨ ਸੌ ਰੁਪਈਆ ਵੀ ਸੀ ਬਾਈ।
ਸਾਢੇ ਤਿੰਨ ਸੌ ਰੁਪਏ ਦਾ ਤੁਸੀਂ ਮੋਬਾਈਲ ਨਾ ਚੋਰੀ ਕਰਦੇ, ਠੀਕ ਹੈ ਨਾ?
ਸਾਢੇ ਤਿੰਨ ਸੌ ਰੁਪਈਆ ਸੀਗਾ।
ਮੋਬਾਈਲ ਨਾ ਚੋਰੀ ਕਰਦੇ ਤੁਸੀਂ, ਤੁਸੀਂ ਮੋਬਾਈਲ ਨਾ ਚੋਰੀ ਕਰਦੇ ਜੇ ਪੈਸੇ ਹੁੰਦੇ ਤੁਹਾਡੇ ਕੋਲ, ਠੀਕ ਆ?
ਮੈਂ ਘਰੋਂ ਹੁਣ ਲੈ ਕੇ ਤੁਰਿਆ, ਗੋਲੀਆਂ ਦਾ ਪੱਤਾ ਲੈਣ ਚੱਲਿਆ ਸੀਗਾ ਮੁੱਲ। ਮੈਂ ਮੈਂ ਗੋਲੀਆਂ ਦਾ ਪੱਤਾ।
ਅੱਛਾ, ਨਹੀਂ ਨਹੀਂ, ਇੱਕ ਇੱਕ ਮਿੰਟ, ਚੁੱਪ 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 ਚੁੱਪ। ਤੇਰੇ ਪੈਸੇ ਚੋਰੀ ਹੋ ਗਏ?
ਹਾਂਜੀ, ਸਾਢੇ ਤਿੰਨ ਸੌ ਰੁਪਈਆ ਸੀਗਾ ਮੇਰੀ ਜੇਬ ਵਿੱਚ।
ਤੁਸੀਂ ਮੋਬਾਈਲ ਚੋਰੀ ਕੀਤਾ, ਤੇਰੇ ਪੈਸੇ ਚੋਰੀ ਹੋ ਗਏ।
ਮੋਬਾਈਲ ਚੋਰੀ ਨਹੀਂ ਕੀਤਾ ਜਨਾਬ, ਮੈਂ ਮੈਂ ਨਹੀਂ ਕੀਤਾ, ਮੈਂ ਚਲਾਉਂਦਾ ਮੈਂ ਮੋਟਰਸਾਈਕਲ, ਦਵਾਈ ਲੈਣ ਚੱਲੇ ਸੀ।
ਆਹੋ, ਵੀ ਤੇਰੇ ਨਾਲ ਦਿਆਂ ਨੇ ਮੋਟਰਸਾਈਕਲ ਤੇ ਮੋਬਾਈਲ ਚੋਰੀ ਕੀਤਾ, ਤੇਰੇ ਪੈਸੇ ਚੋਰੀ ਹੋ ਗਏ।
ਆ।